ਪਰ ਮੈਂ ਹੁਣ ਉਸ ਸ਼ਾਇਰ ਦੇ ਬੋਲ ਰੱਖਾਂ ਜੋ ਕਦੀ ਕਦੀ ਰਿਸ਼ੀ ਦੇ ਰੂਪ ਵਿੱਚ ਆਉਂਦੇ ਨੇ, ਜਦ ਬਦਲਾਂ 'ਚ ਕਿਧਰੇ ਬਿਜਲੀ ਚਮਕਦੀ ਹੈ। ਉਹਨਾਂ ਵਿੱਚ ਡਾਕਟਰ ਮੁਹੰਮਦ ਇਕਬਾਲ, ਉਹਨੇ ਖੁਦਾ ਤੇ ਇਨਸਾਨ ਦੀ ਗੋਸ਼ਟੀ ਲਿਖੀ ਹੈ, ਸੰਵਾਦ ਲਿਖਿਆ ਹੈ। ਖੁਦਾ ਨੇ ਇਨਸਾਨ ਨੂੰ ਆਖਿਆ, ਜਹਾਂ ਰਾਜ਼ ਯਕ ਆਬ ਗਿਲ ਆਫਰੀਦਮ, ਤੂੰ ਈਰਾਨ ਤਾਤਾਰ ਜ਼ੰਗ ਆਫਰੀਦੀ। ਐ ਮਨੁੱਖ, ਮੈਂ ਇੱਕੋ ਤਰ੍ਹਾਂ ਦਾ ਸੰਸਾਰ ਬਣਾਇਆ, ਪਵਨ ਬਣਾਈ, ਸੂਰਜ ਬਣਾਇਆ, ਧਰਤੀ ਬਣਾਈ, ਪਹਾੜ ਬਣਾਏ, ਪਰ ਕਮਬਖਤ ਤੂੰ ਇੱਕ ਨਹੀਂ ਰਹਿਣ ਦਿੱਤਾ। ਕਿਧਰੇ ਈਰਾਨ ਬਣਾ ਛੱਡਿਆ, ਕਿਧਰੇ ਤਾਤਾਰ ਬਣਾ ਛੱਡਿਆ, ਕਿਧਰੇ ਈਰਾਨ, ਕਿਧਰੇ ਅਫਗਾਨਿਸਤਾਨ, ਕਿਧਰੇ ਤਾਤਾਰ। ਉਹਨਾਂ ਦਿਨਾਂ 'ਚ ਖਾਨਾ ਜੰਗੀ ਬਹੁਤ ਹੋ ਰਹੀ ਸੀ ਇਹਨਾਂ ਮੁਲਕਾਂ 'ਚ, ਬਹੁਤ ਖੂਨ ਖਰਾਬਾ ਹੋ ਰਿਹਾ ਸੀ। ਉਹਨਾਂ ਦਿਨਾਂ 'ਚ ਇਸ ਨੇ ਨਜ਼ਮ ਲਿਖੀ ਸੀ, ਜਹਾਂ ਰਾਜ਼ੋ ਯਕ ਆਬੋ ਗਿਲ ਆਫਰੀਦ। ਗਿਲ ਮਿੱਟੀ ਨੂੰ ਕਹਿੰਦੇ ਨੇ, ਆਪ ਨੂੰ ਤੇ ਜ਼ਰੂਰ ਪਤਾ ਹੈ। ਮੈਂ ਸਾਰੇ ਹੀ ਮਨੁੱਖ ਮਿੱਟੀ ਤੋਂ ਬਣਾਏ, ਪਾਣੀ ਤੋਂ ਬਣਾਏ, ਹਵਾ ਤੋਂ ਬਣਾਏ, ਪੰਜ ਤੱਤਾਂ ਤੋਂ ਬਣਾਏ, ਸਾਰਾ ਸੰਸਾਰ ਪੰਜ ਤੱਤਾਂ ਦਾ ਬਣਾਇਆ, ਸਭ ਕੁਝ ਇਕਸਾਰ ਬਣਾਇਆ, ਪਰ ਤੂੰ ਕਿਧਰੇ ਈਰਾਨ ਬਣਾ ਛੱਡਿਆ, ਕਿਧਰੇ ਤਾਤਾਰ ਬਣਾ ਛੱਡਿਆ, ਵੰਡੀਆਂ ਹੀ ਪਾ ਛੱਡੀਆਂ। ਮਨੁੱਖ ਨੇ ਸਭ ਕੁਝ ਵੰਡਿਆ, ਜ਼ਮੀਨ ਵੰਡੀ ਏ, ਪਹਾੜ ਵੰਡੇ ਨੇ, ਦਰਿਆ ਵੰਡੇ ਨੇ, ਸਾਗਰਾਂ ਦੀ ਹਦੂਦਬੰਦੀ ਵੀ ਕੀਤੀ ਏ। ਕੋਈ ਮੁਲਕ ਦੂਜੇ ਮੁਲਕ ਦੇ ਆਸਮਾਨ ਦੀ ਵੀ ਖਿਲਾਫ ਵਰਜ਼ੀ ਨਹੀਂ ਕਰ ਸਕਦਾ। ਹਾਂ, ਮਨੁੱਖ ਨੇ ਅਜੇ ਤੱਕ ਸੂਰਜ ਨਹੀਂ ਵੰਡਿਆ। ਰੱਬ ਨੇ ਇਤਨਾ ਉੱਚਾ ਬਣਾਇਆ ਤੇ ਮਨੁੱਖ ਦੀ ਪਹੁੰਚ ਤੋਂ ਪਰੇ ਬਣਾਇਆ। ਪਰ ਮੈਂ ਇਤਨੀ ਅਰਜ਼ ਕਰਾਂ, ਜੇ ਕਿਧਰੇ ਮਨੁੱਖ ਦੀ ਪਹੁੰਚ ਹੋ ਜਾਂਦੀ ਨਾ, ਤੇ ਜਿਵੇਂ ਚੰਦਰਮਾ ਤੇ ਅਮਰੀਕਾ ਝੰਡਾ ਲਹਿਰਾ ਕੇ ਆਇਆ, ਉਹਨੇ ਸੂਰਜ ਤੇ ਵੀ ਲਹਿਰਾਣਾ ਸੀ। ਆਪਣਾ ਹੀ ਹੈ ਸੂਰਜ, ਹੋਰ ਕਿਸੇ ਦਾ ਨਹੀਂ। ਜ਼ਮੀਨ ਵੰਡਣੀ, ਆਸਮਾਨ ਵੰਡਣਾ, ਗ੍ਰਹਿ ਨਛੱਤਰ ਤਾਰੇ ਵੰਡਣੇ, ਦਰਿਆ ਵੰਡਣੇ, ਪਹਾੜ ਵੰਡਣੇ, ਫਿਰ ਬੰਦਾ ਇਸ ਤੇ ਨਹੀਂ ਰੁਕਦਾ। ਬੰਦਾ ਫਿਰ ਬੰਦਿਆਂ ਨੂੰ ਵੀ ਵੰਡਦਾ, ਇਹ ਆਪਣੇ ਨੇ, ਆਪਣੇ ਨਹੀਂ ਨੇ, ਇਹ ਸਾਡੀ ਪਾਰਟੀ ਦੇ ਨੇ, ਸਾਡੀ ਪਾਰਟੀ ਦੇ ਨਹੀਂ ਨੇ, ਇਹ ਸਾਡੀ ਬਿਰਾਦਰੀ ਦੇ ਨੇ, ਸਾਡੀ ਬਿਰਾਦਰੀ ਦੇ ਨਹੀਂ ਨੇ, ਇਹ ਸਾਡੀ ਜ਼ਾਤ ਦੇ ਨੇ, ਇਹ ਸਾਡੀ ਜ਼ਾਤ ਦੇ ਨਹੀਂ ਨੇ। ਤੇ ਜਦ ਬੰਦਿਆਂ ਨੂੰ ਵੰਡਣਾ ਹੈ ਤੇ ਫਿਰ ਕੋਸ਼ਿਸ਼ ਕਰਨੀ ਹੈ, ਫਿਰ ਪ੍ਰਮਾਤਮਾ ਨੂੰ ਵੀ ਵੰਡਣਾ ਹੈ।
ਮੈਨੂੰ ਇੱਕ ਜਗ੍ਹਾ ਇੱਕ ਸੱਜਣ ਨੇ ਕਹਿ ਦਿੱਤਾ ਸੀ, ਗਿਆਨੀ ਜੀ ਸਾਡਾ ਖੁਦਾ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਜ਼ਿਆਦਾ ਮੈਂ ਖੁਲਾਸਾ ਨਾ ਕਰਾਂ, ਤੁਹਾਡਾ ਖੁਦਾ ਕੁਛ ਵੀ ਨਹੀਂ ਹੈ। ਮੈਂ ਕਿਹਾ ਖੁਦਾ ਵੀ ਤੁਹਾਡਾ ਸਾਡਾ ਹੁੰਦਾ ਹੈ। ਮਨੁੱਖ ਦੀ ਸਮਝ ਤੇ ਜੇ ਮਨੁੱਖ ਆਪਣੀ ਸੋਚ ਦੇ ਮੁਤਾਬਕ ਐਸਾ ਸਮਝ ਸਕਦਾ ਮੈਂ ਖੁਦਾ ਵੰਡ ਸਕਦਾ, ਤਾਂ ਇਬਾਦਤ ਗਾਹਾਂ ਵੀ ਵੰਡੀਆਂ ਜਾ ਸਕਦੀਆਂ ਨੇ। ਮੈਂ ਕਈ ਮੁਲਕਾਂ 'ਚ ਦੇਖੇ ਨੇ ਗੁਰਦੁਆਰੇ ਵੰਡੇ ਹੋਏ ਨੇ ਬਰਾਦਰੀ ਦੇ ਨਾਂ ਤੇ, ਇਹ ਸਾਡਾ ਇਹ ਸਾਡਾ ਨਹੀਂ। ਮਨ ਰਾਜ ਯਕ ਫੌਲਾਦ ਨਾਬ ਆਫਰੀਦਮ, ਤੂੰ ਸ਼ਮਸ਼ੀਰ ਤੀਰੋ ਤੁਫੰਗ ਆਫਰੀਦ। ਮੈਂ ਲੋਹਾ ਬਣਾਇਆ, ਤੂੰ ਕੋਈ ਵਕਤ ਜ਼ਰੂਰਤ ਦੀ ਚੀਜ਼ ਬਣਾ ਲੈ, ਪਰ ਤੂੰ ਤੇ ਤਲਵਾਰ ਬਣਾ ਲਈ, ਬੰਦੂਕ ਬਣਾ ਲਈ, ਤੋਪ ਬਣਾ ਲਈ, ਗੋਲੀਆਂ ਬਣਾ ਲਈ, ਇਹ ਕੀ ਕੀਤਾ ਤੂੰ, ਇਹ ਕੀ ਕੀਤਾ ਤੂੰ? ਮੈਂ ਸੋਹਣੇ ਸੋਹਣੇ ਪੰਛੀ ਬਣਾਏ, ਗੀਤ ਅਲਾਪਦੇ ਹੋਏ, ਚਹਿ ਚਹਾਂਦੇ ਹੋਏ, ਪਰ ਤੂੰ ਇਹਨਾਂ ਨੂੰ ਪਿੰਜਰਿਆਂ ਦੇ ਵਿੱਚ ਡੱਕ ਕੇ ਰੱਖ ਦਿੱਤਾ। ਬਹੁਤ ਸਾਰੇ ਦੇਸ਼ਾਂ 'ਚ ਤੁਹਾਨੂੰ ਪੰਛੀ ਬੜੇ ਖੂਬਸੂਰਤ ਪਿੰਜਰਿਆਂ 'ਚ ਮਿਲਣਗੇ, ਸ਼ਿਕਾਰ ਖੇਡਦੇ ਨੇ, ਮਾਰਦੇ ਵੀ ਨੇ। ਕਫਸ ਸਾਖਤੀ ਤਾਇਰ ਨਗਮਾ ਜ਼ਨ, ਬੜੇ ਸੁੰਦਰ ਨਗਮੇ ਅਲਾਣ ਅਲਾਪ ਕਰਨ ਵਾਲੇ ਤਾਇਰ, ਇਹ ਪਰਿੰਦੇ, ਇਹ ਚਿੜੀਆਂ, ਤੂੰ ਇਹਨਾਂ ਲਈ ਕਫਸ ਪਿੰਜਰੇ ਬਣਾ ਲੈ। ਇਹ ਤੂੰ ਕੀ ਕੀਤਾ? ਤਬਰ ਆਫਰੀਦੀ ਨਿਹਾਲੇ ਚਮਨ ਰਾ, ਕਫਸ ਸਾਖਤੀ ਤਾਇਰ ਨਗਮਾ ਜ਼ਨ ਰਾ, ਇਹ ਤੂੰ ਕੀ ਕੀਤਾ? ਤੂੰ ਮੇਰੀ ਦੇਨ ਨੂੰ ਰੂਪ ਗਲਤ ਦਿੱਤਾ, ਤੂੰ ਮੇਰੀ ਬਣਤਰ ਨੂੰ ਵਿਗਾੜਿਆ। ਡਾਕਟਰ ਮੁਹੰਮਦ ਇਕਬਾਲ ਕਹਿੰਦੇ ਨੇ ਬੰਦਾ ਵੀ ਰੱਬ ਦੇ ਸਾਹਮਣੇ ਹੋਇਆ, ਬਈ ਖੁਦਾਇਆ ਬਹੁਤੀਆਂ ਲੰਬੀਆਂ ਚੌੜੀਆਂ ਗੱਲਾਂ ਨਾ ਕਰ, ਜੇ ਤੂੰ ਕੁਝ ਬਣਾਇਆ ਤੇ ਆਪਾਂ ਵੀ ਕੁਝ ਬਣਾਇਆ। ਜੇ ਤੂੰ ਕਰਤਾ ਹੈ ਤਾਂ ਆਪਾਂ ਵੀ ਕਰਤੇ ਹਾਂ, ਜੇ ਤੂੰ ਕੁਝ ਬਣਾਇਆ ਹੈ ਤੇ ਮਾਣ ਪਿਆ ਕਰਦਾ ਹੈ, ਆਪਾਂ ਵੀ ਬਹੁਤ ਕੁਝ ਬਣਾਇਆ ਹੈ। ਖੁਦਾ ਤੇ ਇਨਸਾਨ ਦੀ ਗੋਸ਼ਟੀ ਲਿਖਦਾ ਹੈ, ਤਾਂ ਖੁਦਾ ਨੇ ਆਖਿਆ ਦੱਸ ਫਿਰ ਤੂੰ ਕੀ ਬਣਾਇਆ, ਤੂੰ ਕੀ ਬਣਾਇਆ? ਮਨੁੱਖ ਬੋਲਿਆ ਤੂੰ ਸ਼ਬ ਆਫਰੀਦੀ ਚਰਾਗ ਆਫਰੀਦਮ, ਤੂੰ ਹਨੇਰੀ ਰਾਤ ਬਣਾਈ ਮਸਿਆ ਦੀ, ਮੈਂ ਜਲਦੇ ਹੋਏ ਦੀਵੇ ਬਣਾਏ, ਤੇਰੀ ਰਾਤ ਦਾ ਹਨੇਰਾ ਰਹਿਣ ਹੀ ਨਹੀਂ ਦਿੱਤਾ। ਮੈਂ ਬਣਾਏ, ਤੂੰ ਆਸਮਾਨ ਤੋਂ ਦੀਵੇ ਸੁੱਟੇ ਨਾ, ਮੈਂ ਬਣਾਏ ਨਾ। ਇਹ ਜਗਮਗਾਂਦੇ ਦੀਪਕ ਚਾਹੇ ਕਿਸੇ ਰੂਪ ਦੇ ਵੀ ਮੈਂ ਬਣਾਏ ਨਾ। ਤੂੰ ਸ਼ਬ ਆਫਰੀਦੀ ਚਰਾਗ ਆਫਰੀਦਮ, ਸਫਾਲ ਆਫਰੀਦੀ ਅਯਾਗ ਆਫਰੀਦਮ। ਤੂੰ ਤੇ ਮਿੱਟੀ ਬਣਾਈ, ਦੇਖ ਮੈਂ ਪਿਆਲੇ ਬਣਾਏ, ਸੁਰਾਈਆਂ ਬਣਾਈਆਂ, ਸੋਹਣੇ ਸੋਹਣੇ ਭਾਂਡੇ ਬਣਾਏ, ਤੂੰ ਅਸਮਾਨ ਤੋਂ ਸੁੱਟੇ ਨੇ, ਮੈਂ ਬਣਾਏ ਨੇ, ਮੇਰੀ ਸਿਆਣਪ ਹੈ। ਇਹ ਸੁਰਾਈਆਂ ਮੈਂ ਬਣਾਈਆਂ, ਇਹ ਪਿਆਲੇ ਮੈਂ ਬਣਾਏ ਨੇ, ਇਹ ਭਾਂਡੇ ਮੈਂ ਬਣਾਏ ਨੇ, ਇਹ ਮੇਰੀ ਸਿਆਣਪ ਹੈ ਔਰ ਇਹਨਾਂ ਸਾਰਿਆਂ ਦੇ ਉੱਤੇ ਮੇਰੀ ਸਿਆਣਪ ਦੀ ਮੋਹਰ ਹੈ। ਅਗਾਂਹ ਚੱਲ ਕੇ ਕਹਿੰਦਾ ਬਿਆਬਾਨੋ ਗੁਲਜ਼ਾਰੋ ਬਾਗ ਆਫਰੀਦਮ, ਖਿਆਬਾਨੋ ਕੋਹਸਾਰ ਰਾਗ ਆਫਰੀਦ। ਤੂੰ ਉੱਚੇ ਨੀਚੇ ਪਹਾੜ ਬਣਾਏ, ਮੈਂ ਉਹਨਾਂ ਦੇ ਖਿਆਬਾਨ ਰਸਤੇ ਬਣਾਏ, ਤੂੰ ਬਣਾਏ ਨੇ। ਤੂੰ ਤੇ ਕੱਖ ਨਹੀਂ ਬਣਾਇਆ, ਉੱਚੇ ਨੀਵੇਂ ਪਹਾੜ ਬਣਾਏ, ਲੰਘਣਾ ਵੀ ਔਖਾ, ਆਪਾਂ ਰਸਤਾ ਸੜਕਾਂ ਬਣਾਈਆਂ ਨੇ, ਪਹਾੜਾਂ ਦੇ ਸੜਕਾਂ ਬਣਾਈਆਂ। ਤੂੰ ਬੰਜਰ ਜ਼ਮੀਨਾਂ ਬਣਾਈਆਂ, ਮੈਂ ਲਹਿਲਹਾਂਦੇ ਚਮਨ ਬਣਾਏ ਨੇ, ਬਾਗ ਬਗੀਚੇ ਬਣਾਏ ਨੇ। ਇਹ ਬਗੀਚੇ, ਇਹ ਫਲਦਾਰ ਫੁੱਲਦਾਰ ਬਗੀਚੇ ਬਾਗ, ਇਹ ਮੇਰੀ ਸਿਆਣਪ ਹੈ, ਇਹ ਮੇਰੀ ਮਿਹਨਤ ਹੈ, ਤੇਰੀ ਨਹੀਂ। ਮਨ ਆਨਮ ਕੇ ਅਜ਼ ਸੰਗ ਆਇਨਾ ਸਾਜ਼ਮ, ਮਨ ਆਨਮ ਕੇ ਅਜ਼ ਜ਼ਹਿਰੇ ਨੌਸ਼ੀਨਾ ਸਾਜ਼ਮ। ਇਹ ਮੇਰੀ ਹਸਤੀ ਹੈ ਤੇ ਮੇਰੀ ਸਿਆਣਪ ਹੈ, ਜਿਹਨੇ ਜ਼ਮੀਨ ਨੂੰ ਪਹਾੜਾਂ ਨੂੰ ਖੋਦ ਕੇ ਪੱਥਰ ਕੱਢਿਆ ਤੇ ਪੱਥਰ ਦੇ ਚੋਂ ਸ਼ੀਸ਼ਾ ਕੱਢਿਆ, ਸੁੰਦਰ ਆਇਨਾ ਬਣਾਇਆ। ਤੂੰ ਬਣਾਏ ਨੇ, ਮੈਂ ਬਣਾਇਆ। ਤੂੰ ਮੇਰੇ ਵਿੱਚ ਕਮਜ਼ੋਰੀ ਰਹਿਣ ਦਿੱਤੀ। ਐ ਮੇਰੀਆਂ ਅੱਖਾਂ ਸਾਰਿਆਂ ਦਾ ਮੁਖੜਾ ਵੇਖ ਸਕਦੀਆਂ ਨੇ, ਆਪਣਾ ਹੀ ਨਹੀਂ ਦੇਖ ਸਕਦੀ। ਐਨੀ ਕਮਜ਼ੋਰੀ ਤੂੰ ਮੇਰੇ 'ਚ ਰੱਖੀ। ਐ ਦੋ ਅੱਖਾਂ ਸੂਰਜ ਚੰਨ ਤਾਰਿਆਂ ਨੂੰ ਦੇਖ ਸਕਦੀਆਂ ਨੇ, ਸਾਰੇ ਸੰਸਾਰ ਨੂੰ ਦੇਖ ਸਕਦੀਆਂ ਨੇ, ਆਪਣਾ ਹੀ ਮੂੰਹ ਨਹੀਂ ਦੇਖ ਸਕਦੀ। ਤੋ ਦੇਖ ਖੁਦਾਇਆ, ਆਪਾਂ ਤੇਰੀ ਦਿੱਤੀ ਹੋਈ ਕਮਜ਼ੋਰੀ ਨੂੰ ਰਹਿਣ ਨਹੀਂ ਦਿੱਤਾ। ਆਪਾਂ ਪੱਥਰ ਕੱਢਿਆ, ਉਹਦੇ ਚੋਂ ਸ਼ੀਸ਼ਾ ਕੱਢਿਆ, ਸੁੰਦਰ ਸ਼ੀਸ਼ਾ ਦਰਪਨ ਬਣਾਇਆ, ਉਹਦੇ ਚ ਆਪਣਾ ਮੂੰਹ ਵੇਖ ਲਿਆ। ਹੁਣ ਤੂੰ ਕਰਦਾ ਰਹਿ ਗੱਲਾਂ ਜੋ ਕੁਝ ਕਰਨੀਆਂ ਨੇ, ਆਪਾਂ ਆਪਣਾ ਮੁਖੜਾ ਵੇਖ ਲਿਆ, ਤੇਰੀ ਕਮਜ਼ੋਰੀ ਰਹਿਣ ਨਹੀਂ ਦਿੱਤੀ।
ਮਨ ਆਨਮ ਕੇ ਅਜ਼ ਜ਼ਹਿਰੇ ਨੌਸ਼ੀਨਾ ਸਾਜ਼ਮ। ਤੂੰ ਤੇ ਸੰਖੀਆ ਬਣਾਇਆ ਸੀ, ਜ਼ਹਿਰ ਬਣਾਈ ਸੀ। ਇਹ ਦੇਖ ਸਾਡੀ ਸਿਆਣਪ, ਅਸੀਂ ਉਹਨੂੰ ਮਾਰ ਕੇ ਕੁਸ਼ਤਾ ਬਣਾ ਦਿੱਤਾ, ਦਵਾਈ ਬਣਾ ਦਿੱਤੀ। ਸ਼ਾਇਦ ਆਪ ਨੂੰ ਪਤਾ ਹੋਵੇ, ਬਹੁਤ ਸਾਰੇ ਕੁਸ਼ਤਿਆਂ 'ਚ ਸੰਖਿਆ ਪੈਂਦਾ ਹੈ। ਜ਼ਹਿਰ ਦੇ ਵੀ ਅੱਜ ਇੰਜੈਕਸ਼ਨ ਬਣਦੇ ਨੇ। ਜ਼ਹਿਰ ਵੀ ਬਹੁਤ ਸਾਰੀਆਂ ਔਸ਼ਧੀਆਂ ਦੇ ਸ਼ਾਮਲ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਨੂੰ ਨਿਵਰਤ ਕਰਨ ਦਾ ਸਾਧਨ ਬਣਦੀ ਹੈ। ਮਨੁੱਖ ਕਹਿੰਦਾ ਹੈ, ਪ੍ਰਭੂ ਤੂੰ ਤੇ ਬਣਾਇਆ ਸੰਖੀਆ ਜ਼ਹਿਰ, ਦੇਖ ਸਾਡੀ ਸਿਆਣਪ, ਆਪਾਂ ਕੁਸ਼ਤਾ ਬਣਾ ਦਿੱਤਾ, ਉਹਨੂੰ ਜ਼ਹਿਰ ਨਹੀਂ ਰਹਿਣ ਦਿੱਤਾ। ਇਹਨੂੰ ਡਾਕਟਰ ਮੁਹੰਮਦ ਇਕਬਾਲ ਆਪਣੀ ਉਰਦੂ ਦੀ ਨਜ਼ਮ ਦੇ ਵਿੱਚ ਵੀ ਕਹਿੰਦਾ ਹੈ, ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਤੇ ਪੀਣ ਦਾ ਢੰਗ ਹੈ, ਜੇ ਤੈਨੂੰ ਆ ਜਾਏ ਜ਼ਹਿਰ ਵੀ ਅੰਮ੍ਰਿਤ ਹੈ, ਜੇ ਜ਼ਹਿਰ ਨੂੰ ਕੁਸ਼ਤਾ ਬਣਾਉਣ ਦਾ ਢੰਗ ਆਇਆ। ਦੇਖ ਖੁਦਾ, ਤੂੰ ਨਿਰਾ ਕਰਤੇ ਪਣ ਦਾ ਮਾਣ ਨਾ ਕਰ, ਆਪਾਂ ਵੀ ਕੁਛ ਕੀਤਾ। ਤੂੰ ਰਾਤ ਬਣਾਈ, ਆਪਾਂ ਦੀਵਾ ਬਣਾਇਆ। ਤੂੰ ਮਿੱਟੀ ਬਣਾਈ, ਆਪਾਂ ਪਿਆਲੇ ਬਣਾਏ। ਤੂੰ ਬਿਆਬਾਨ ਜੰਗਲ ਬਣਾਏ, ਅਸੀਂ ਲਹਿਲਹਾਂਦੇ ਚਮਨ ਬਣਾਏ। ਤੂੰ ਉੱਚੇ ਨੀਵੇਂ ਪਹਾੜ ਬਣਾਏ, ਅਸੀਂ ਉਹਨਾਂ ਦੇ ਚ ਵੀ ਰਸਤੇ ਬਣਾ ਦਿੱਤੇ। ਤੂੰ ਨਿਰਾ ਪੱਥਰ ਬਣਾਇਆ, ਅਸੀਂ ਉਹਦੇ ਚੋਂ ਸ਼ੀਸ਼ਾ ਕੱਢ ਕੇ ਬੜੇ ਸੋਹਣੇ ਸੋਹਣੇ ਦਰਪਣ ਬਣਾਏ ਨੇ। ਤੂੰ ਸੰਖੀਆ ਬਣਾਇਆ, ਅਸੀਂ ਉਸ ਨੂੰ ਵੀ ਕੁਸ਼ਤਾ ਬਣਾ ਦਿੱਤਾ। ਇਹ ਸਾਡੀ ਸਿਆਣਪ ਵੀ ਤੇ ਦੇਖ। ਇਕਬਾਲ ਨੇ ਉਸ ਲੰਬੀ ਚੌੜੀ ਨਜ਼ਮ ਦੇ ਚ ਅੱਗੇ ਲਿਖਿਆ, ਖੁਦਾ ਬੋਲਿਆ ਵੀ ਬੰਦੇ ਗੱਲ ਸੁਣ, ਜੇ ਮੈਂ ਰਾਤ ਨਾ ਬਣਾਉਂਦਾ ਤੂੰ ਦੀਵਾ ਕਿੱਥੋਂ ਬਣਾਉਣਾ ਸੀ? ਜੇ ਮੈਂ ਮਿੱਟੀ ਨਾ ਬਣਾਉਂਦਾ ਤੂੰ ਪਿਆਲੇ ਕਿੱਥੋਂ ਬਣਾਉਣੇ ਸਨ? ਜੇ ਮੈਂ ਬੰਜਰ ਜ਼ਮੀਨਾਂ ਹੀ ਨਾ ਬਣਾਉਂਦਾ ਤੂੰ ਲਹਿਲਹਾਂਦੇ ਚਮਨ ਕਿੱਥੇ ਬਣਾਉਣੇ ਸਨ? ਤੇ ਜੇ ਮੈਂ ਪਹਾੜ ਹੀ ਨਾ ਬਣਾਉਂਦਾ ਤੂੰ ਰਸਤੇ ਕਿੱਥੇ ਬਣਾਉਣੇ ਸਨ? ਤੇ ਜੇ ਮੈਂ ਪੱਥਰ ਹੀ ਨਾ ਬਣਾਉਂਦਾ ਤੇ ਤੂੰ ਸ਼ੀਸ਼ਾ ਕਿੱਥੋਂ ਬਣਾਉਣਾ ਸੀ? ਤੇ ਜੇ ਮੈਂ ਸੰਖੀਆ ਹੀ ਨਾ ਬਣਾਉਂਦਾ ਤੂੰ ਕੁਸ਼ਤਾ ਕਿੱਥੋਂ ਬਣਾਉਣਾ ਸੀ? ਤੇ ਜੇ ਮੈਂ ਤੈਨੂੰ ਹੀ ਨਾ ਬਣਾਉਂਦਾ ਤੂੰ ਇਤਨੀਆਂ ਗੱਲਾਂ ਕਿੱਥੋਂ ਕਰਨੀਆਂ ਸਨ?